ਜੇ ਕੋਈ ਗੱਲਬਾਤ ਹੋਵੇ ਇਹਨਾਂ ਨੂੰ ਪੁੱਛ ਲਿਓ। ਮੇਰਾ ਪਿੰਡ ਸਹਾਰਨਾ ਭਰਾਵੋ, ਅੱਡੇ ਤੇ ਮੇਰਾ ਘਰ ਆ। ਸਾਡੇ ਪਿੰਡ ਇੱਕ ਬਾਬਾ, ਹਰੇਕ ਪਿੰਡ ਬਾਬੇ ਆ, ਇਹਨਾਂ ਤੋਂ ਵੀ ਬਚੋ। ਜੇ ਤੁਹਾਡੇ ਪਿੰਡ ਕੋਈ ਬਾਬਾ ਹੋਵੇ, ਆਂਢ ਗੁਆਂਢ ਦੇ ਵਿੱਚ ਹੋਵੇ, ਜਿਹੜਾ ਕਹਿ ਦਿੰਦਾ ਮੇਰੇ ਕੋਲ ਜੋ ਵੀਰਵਾਰ ਤੁਹਾਡੀ ਮੈਂ ਇੱਥੇ ਬੈਠਾ ਬੈਠਾ ਚੀਜ਼ ਦੱਸ ਦੂੰਗਾ, ਤੁਸੀਂ ਇੱਕ ਦਿਨ ਜਾ ਕੇ ਬੋਸ ਇੱਕ ਦਿਨ ਜਾ ਕੇ ਬਾਬੇ ਦੇ ਜੋੜੇ ਚੱਕ ਲਿਓ, ਉਹਨਾਂ ਨਹੀਂ ਪਤਾ ਲੱਗਣਾ ਮੇਰੇ ਜੋੜੇ ਕਿਹੜਾ ਲੱਗਿਆ। ਉਹ ਫਿਰ ਭਲਾ ਦੂਜੇ ਦਾ ਕੀ ਦੱਸ ਦੂਗਾ। ਜੇ ਉਹ ਇੰਨਾ ਕੁਛ ਲੋਕ ਦੱਸ ਦਿੰਦੇ ਹੋਣ, ਫਿਰ ਉਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ ਵੀ ਦੱਸੀ ਕਿਹੜਾ ਭੁੱਕੀ ਵਾਲਾ ਕਿੱਧਰ ਗਿਆ, ਫਿਰ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਮਿਲ ਜੇ। ਮੇਰੇ ਬਾਲ ਕੋਲ ਮੈਂ ਇੱਕ ਚੌਂਕੜੀ ਬਣਾ ਰੱਖੀ ਉੱਚੀ ਜੀ, ਮੈਂ ਕਈ ਵਾਰੀ ਉੱਥੇ ਬਹਿ ਜਾਂਦਾਗਾ। ਸਾਡੇ ਪਿੰਡ ਦੀ ਜਦੋਂ ਬੱਸ ਆਉਂਦੀ ਆ, ਲੋਕ ਉਤਰ ਕੇ ਪਿੰਡ 'ਚ ਵੜਨਾ ਸ਼ੁਰੂ ਹੋ ਜਾਂਦੇ ਆ। ਕਈ ਲੋਕ ਉਤਰੇ ਜਾਂਦੇ, ਮੈਨੂੰ ਪੁੱਛ ਜਾਂਦੇ ਆ ਬਾਬੇ ਬਾਰੇ, ਕੀ ਕਹਿੰਦੇ ਆ ਉਹ? ਕਾਕਾ ਸਿਆਣੇ ਦਾ ਘਰ ਕਿਹੜਾ? ਬੱਗਾ ਸੀ ਕਮਲੇ ਆ, ਅਸੀਂ ਵੀ ਸਿਆਣੇ ਆ ਭਾਈ। ਇੱਥੇ ਦੋ ਤਰ੍ਹਾਂ ਦੇ ਲੋਕ ਵੱਸਦੇ ਆ ਭਰਾਵੋ। ਜੇ ਉਹ ਸਿਆਣਾ ਫਿਰ ਆਪਾਂ ਕਮਲੇ ਆ। ਫਿਰ ਉਹ ਬਾਬਾ ਕਦੋਂ ਬਣ ਗਿਆ ਭਾਈ? ਉਹ ਬੰਦਾ ਨਹਾਉਂਦਾ ਨਹੀਂ, ਉਹਦੇ ਸਿਰ ਦੇ ਵਾਲ ਜੁੜ ਗਏ। ਹੁਣ ਤੁਸੀਂ ਜਦੋਂ ਉੱਠ ਕੇ ਘਰੇ ਜਾਓਗੇ ਨਾ, ਤੜਕੇ ਉੱਠੋਗੇ, ਤੜਕੇ ਆਪਾਂ ਕਈ ਵਾਰੀ ਖੇਤ ਜਾਂਦੇ ਆ, ਤੁਰੇ ਜਾਂਦੇ ਆ, ਸਾਈਕਲ ਤੇ ਵੀ ਵਗ ਜਾਂਦੇ ਆ, ਸੜਕ ਦੇ ਵਿਚਾਲੇ ਭਰਾਵੋ ਕਰੋੜਾ ਡਿੱਗਿਆ ਪਿਆ ਨਜ਼ਰ ਪਊ ਤੁਹਾਡੇ। ਜੇ ਤੁਹਾਡੇ ਕੋਲੇ ਟਾਈਮ ਹੋਵੇ, ਚਾਰੇ ਪਾਸੇ ਦੇਖ ਕੇ ਵੀ ਸੜਕ ਤੇ ਕੋਈ ਚੀਜ਼ ਤਾਂ ਨਹੀਂ ਆਉਂਦੀ, ਰੋੜਾ ਚੱਕ ਕੇ ਪਰਾਂ ਧਰ ਦਿਓ, ਕਿਉਂਕਿ ਰਾਤ ਨੂੰ ਕੋਈ ਮੋਟਰਸਾਈਕਲ ਨਹੀਂ ਡਿੱਗੂਗਾ। ਤੇ ਫੇਰ ਫਿਰ ਆਪਾਂ ਨੂੰ ਕੋਈ ਅਖੰਡ ਪਾਠ, ਕੋਈ ਜਗਰਾਤਾ ਕਰਾਉਣ ਦੀ ਲੋੜ ਨਹੀਂ ਪੈਣੀ। ਜੇ ਕਿਸੇ ਦੇ ਘਰੇ ਫੁੱਲ ਲੱਗੇ ਨੇ, ਖੇਤ ਵਿੱਚ ਲੱਗੇ ਨੇ, ਤੁਹਾਡੇ ਘਰੇ ਕੋਈ ਆ ਕੇ ਕਹੇ ਆ ਭਾਈ ਦੋ ਮੈਂ ਗਮਲੇ ਚੋਂ ਫੁੱਲ ਤੋੜ ਕੇ ਲੈ ਜਾ, ਉਹਨੂੰ ਪੁੱਛੋ ਭਾਈ ਕੀ ਕਰੇਗਾ? ਕਹਿੰਦਾ ਮੈਂ ਜਾਂਦਾ ਜਾਂਦਾ ਗੁਰਦੁਆਰੇ ਮੱਥਾ ਟੇਕੂੰ। ਉਹਨੂੰ ਕਹੋ ਜਦੋਂ ਬਾਬੇ ਨੂੰ ਇੱਥੇ ਨਹੀਂ ਸੋਹਣੇ ਲੱਗਦੇ, ਉੱਥੇ ਕੀ ਸੋਹਣੇ ਲੱਗਣਗੇ? ਤੁਹਾਡੇ ਘਰਾਂ ਵਿੱਚ ਜੋਗੀ ਬਾਬਾ ਆਉਂਦਾ, ਕਿਸੇ ਨੂੰ ਆਟਾ ਨਾ ਪਾਓ, ਕਿਸੇ ਨੂੰ ਪੈਸਾ ਨਾ ਦਿਓ, ਉਹਨਾਂ ਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘਟ ਜੂ। ਕਮਾਉਣ ਵਾਲੇ ਘੱਟ ਆ, ਵਿਹਲੜ ਖਾਣ ਵਾਲੇ ਵੱਧ ਆ। ਤੇ ਜੋਗੀ ਆਪਣੇ ਘਰਾਂ ਵਿੱਚ ਮੰਗਦਾ, ਕੀ ਕਹਿੰਦਾ? ਇਹ ਭਾਈ ਆਟਾ ਪਾਓ, ਰੱਬ ਤੁਹਾਨੂੰ ਬਾਹਲਾ ਦੇਊ। ਉਹਨੂੰ ਕਹਿੰਦੇ ਰੱਬ ਦਾ ਹੌਲੀ ਹੌਲੀ ਦੇਊ। ਜੇ ਉਹ ਪੁੱਛੂਗਾ ਹੌਲੀ ਹੌਲੀ ਕਿਵੇਂ ਦੇਊਗਾ, ਉਹਨੂੰ ਕਹਿੰਦੇ ਆਦਾ ਸਮਝਾ ਦਾਂ। ਉਹਨੂੰ ਕਹਿੰਦੇ ਅਸੀਂ ਕਣਕ ਬੀਜ ਕੇ ਆਏ ਸੀਗੇ, ਰੇਹ ਸਪਰੇ ਅਸੀਂ ਪਾ ਕੇ ਆਏ ਸੀਗੇ, ਪਾਣੀ ਵੀ ਅਸੀਂ ਲਾ ਕੇ ਆਏ ਸੀ, ਪਰ ਅਸੀਂ ਬੱਲੀਆਂ ਨਹੀਂ ਲਾਈਆਂ, ਬੱਲੀਆਂ ਆਟੋਮੈਟਿਕ ਆ ਗਈਆਂ। ਰੱਬ ਉਹਨਾਂ ਦੀ ਮਦਦ ਕਰਦਾ ਭਰਾਵੋ ਜਿਹੜੇ ਆਪਣੀ ਮਦਦ ਆਪ ਕਰਦੇ ਆ। ਵਿਹਲਿਆਂ ਨੂੰ ਖਵਾਉਣਾ ਪਾਪ ਆ। ਮੈਂ ਕੱਲ ਵਿੱਚ ਬੱਸ ਵਿੱਚ ਬੈਠਾ, ਇੱਕ ਆ ਕੇ ਅੰਨਾ ਮੈਨੂੰ ਕਹਿੰਦਾ, ਇਹ ਸਰਦਾਰ ਜੀ ਦੋ ਰੁਪਈਏ ਦੇ ਦਿਓ। ਕਹਿੰਦਾ ਮੈਂ ਅੰਨਾ। ਮੈਂ ਕਿਹਾ ਭਾਈ ਇੱਕ ਅੱਖ ਨਾਲ ਤੈਨੂੰ ਦੀਂਦਾਗਾ। ਕਹਿੰਦਾ ਚੰਗਾ ਇੱਕ ਦੇ ਦੇ। ਉਹਨੇ ਆਪਦਾ ਵਕਤ ਬਚਾ ਲਿਆ।
ਆ ਮੇਰੇ ਕੋਲ ਇੱਕ ਕਾਗਜ਼ ਆ। ਕੋਈ ਗੁਰਦੁਆਰਾ, ਡੇਰਾ, ਮੰਦਿਰ, ਮਸਜਿਦ ਨਹੀਂ ਮਾੜੀ, ਇਹਨਾਂ ਵਿੱਚ ਬੈਠੇ ਕੁਝ ਲੋਕ ਮਾੜੇ ਆ, ਉਹਨਾਂ ਦੀ ਗੱਲ ਕਰੀਏ। ਛੋਟੇ ਛੋਟੇ ਬੱਚੇ ਬਾਬਿਆਂ ਕੋਲੇ ਜਾਂਦੇ ਆ। ਬਾਬਾ ਕਹਿੰਦਾ, ਕਿਵੇਂ ਆ ਗਏ ਭਗਤੋ? ਬਾਬਾ ਜੀ ਆ ਗਏ, ਬੈਠੋ, ਆਏ ਕਰੋ, ਆ ਕਾਗਜ਼ ਲੈ ਜਾਓ, ਇਹਦੀ ਇੱਕ ਬੋਤਲ ਲੈ ਕੇ ਆਓ। ਬੱਚੇ ਕਹਿੰਦੇ, ਬਾਬਾ ਇਹਦੀ ਬੋਤਲ ਨਹੀਂ ਹੁੰਦੀ, ਇਹ ਕਾਗਜ਼ ਆ। ਕਹਿੰਦਾ, ਬ- ਬੱਚਾ ਗਾਹ ਨਾ ਗੱਲ ਕਰੀ, ਲੈ ਫਿਰ ਮਾਰ ਦੇ ਫੂਕ, ਤਜਰਬਾ ਦਿਖਾ ਦਈਏ। ਉਹਦੇ ਹੱਥ ਵਿੱਚ ਇੱਕ ਡੰਡਾ ਸੀ ਬੱਚਿਓ, ਛੋਟਾ ਜਿਹਾ ਡੰਡਾ ਲਾ ਕੇ ਉਹਨੇ ਡੰਡਾ ਸਿੱਟਤਾ, ਮੈਂ ਵੀ ਸਿੱਟਤਾ। ਐ ਫੜ ਕੇ ਕਾਗਜ਼ ਨੂੰ ਐ ਕੀਤਾ ਜਾਂਦਾ, ਫਿਰ ਇਹਦੀਆਂ ਤਹਿ ਲਾ ਲਓ ਭਰਾਵੋ। ਤਹਿ ਦਾ ਮਤਲਬ ਇਹ ਹੁੰਦਾਗਾ, ਉਹਨੂੰ ਗੁੱਛ ਮੁੱਛ ਕਰਕੇ ਕਾਗਜ਼ ਨੂੰ ਛੋਟਾ ਜਿਹਾ ਕਰ ਲਿਆ। ਛੋਟੇ ਦਾ ਮਤਲਬ ਇਹ ਹੁੰਦਾ, ਉਹਨੇ ਲੁਕਾਉਣ ਨੂੰ ਜਗ੍ਹਾ ਬਣਾ ਲਈ ਆ। ਦੋ ਗੇੜੇ ਦੇ ਕੇ ਆ ਕੰਨੀ ਤਾਂ ਹੁੰਦੀ ਆ ਭਰਾਵੋ ਕੱਢ ਲਈ, ਇੱਥੋਂ ਫੜ ਕੇ ਫੂਕ ਮਾਰੋ। ਛੋਟੇ ਛੋਟੇ ਬੱਚੇ ਨੇ ਫੂਕ ਮਾਰੀ, ਉਹਨੇ ਚਲਾਕ ਲੋਕ ਬਾਬੇ ਨੇ ਹੌਲੀ ਹੌਲੀ ਕਾਗਜ਼ ਨੂੰ ਐ ਕਰਕੇ ਉਧੇੜਨਾ ਸ਼ੁਰੂ ਕੀਤਾ। ਉਹ ਬੱਚੇ ਕਹਿੰਦੇ, ਬਾਬਾ ਕਮਾਲ ਕਰਤੀ। ਕਾਗਜ਼ ਨੂੰ ਕਹਿੰਦਾ, ਇਹ ਬਣ ਗਿਆ। ਤਾਂ ਹੁਣ ਤੁਸੀਂ ਸਿੱਖ ਲਓ ਵੀ ਨੋਟ ਬਣ ਕਿਵੇਂ ਗਿਆ। ਇਹ ਨੋਟ ਉਹਦੇ ਇੱਥੇ ਲੁਕੋਇਆ ਸੀ, ਉਸ ਨੂੰ ਅਦਲਾਬਾਜ਼ੀ ਕਰਕੇ ਦਿਖਾ ਕੇ ਭਰਾ। ਹੁਣ ਆਪਾਂ ਡੰਡਾ ਚੱਕ ਲਿਆ। ਜਿਹਦਾ ਡੰਡਾ ਛੋਟਾ ਕਾ ਗੀਜੇ ਵਿੱਚ ਪਾ ਲਓ, ਨਾਲ ਨੋਟ ਪਾ ਲਓ, ਹੱਥ ਬਾਹਰ ਖਾਲੀ ਦਿਖਾਓ। ਡੰਡਾ ਵੱਡਾ ਬੈਗ ਵਿੱਚ ਧਰ ਦਿਓ, ਨਾਲ ਕਾਗਜ਼ ਧਰ ਦਿਓ, ਹੱਥ ਉਹਦਾ ਖਾਲੀ। ਹਰ ਇੱਕ ਚੀਜ਼ ਸਾਡੇ ਕੋਲੇ ਹੁੰਦੀ ਆ। ਜੇ ਤੁਹਾਡੇ ਘਰੇ ਕੋਈ ਹੁਣ ਕੋਈ ਆ ਕੇ ਬੰਦਾ ਕਹੇ, ਮੈਂ ਕਾਗਜ਼ਾਂ ਦੇ ਨੋਟ ਬਣਾ ਦੂੰਗਾ, ਕਿੰਨੇ ਦਾ ਬਈ? ਪੰਜ ਸੌ ਦਾ, ਹਜ਼ਾਰ ਦਾ। ਉਹਨੂੰ ਕਹਿੰਦੇ, ਬਾਬਾ ਸੌ ਰੁਪਿਆ ਬਣਾ। ਸੌ ਰੁਪਿਆ ਤੁਹਾਡੇ ਕੋਲੇ ਹੋਵੇ, ਜਿਹੜਾ ਤੁਹਾਡੇ ਕੋਲੇ ਸੌ ਰੁਪਿਆ, ਉਹਨੂੰ ਨੰਬਰ ਲਿਖ ਕੇ ਦੇ ਦਿਓ, ਬਾਬਾ ਇੰਨੇ ਨੰਬਰ ਦਾ ਨੋਟ ਬਣਾ। ਓਨੇ ਨੰਬਰ ਦਾ ਨੋਟ ਤੁਹਾਡੇ ਕੋਲੇ ਆ, ਉਹ ਬਣਾ ਨਹੀਂ ਸਕਦਾ, ਕਿਉਂਕਿ ਭਰਾਵੋ ਦੂਰੇ ਨੰਬਰ ਦਾ ਨੋਟ ਨਹੀਂ ਹੁੰਦਾ। ਤੇ ਆ ਜਿਹੜਾ ਮੇਰੇ ਕੋਲੇ ਕਾਗਜ਼ ਸੀਗਾ, ਇਹ ਕਾਗਜ਼ ਤਾਂ ਨਾ ਸਮਝੋ, ਇਹ ਭਰਾਵੋ ਕਿਸੇ ਦੀ ਪਰਚੀ ਆ, ਕੋਈ ਸੂਚਨਾ ਫੜਾ ਗਿਆ। ਉਹ ਸੂਚਨਾ ਕੀ ਦੀ ਹੈ ਭਰਾਵੋ, ਉਹ ਧਿਆਨ ਨਾਲ ਸੁਣ ਲਓ। ਪੀ ਬੀ ਇਕੱਤੀ ਸਤਾਈ ਸੌ ਪੱਚੀ ਇੱਕ ਮੋਟਰਸਾਈਕਲ ਖੜਾ ਗਾ ਬਾਹਰ, ਉਹਦੇ ਕੋਲ ਇੱਕ ਜਨਾਨੀ ਖੜੀ ਆ। ਉਹਦੇ ਘਰ ਵਾਲਾ ਕਹਿੰਦਾ, ਕੀ ਪ੍ਰੋਗਰਾਮ ਆ, ਦੇਖਣਾ ਵਾ। ਉਹਨੂੰ ਤਕਰੀਬਨ ਭਰਾਵੋ ਅੱਧਾ ਘੰਟਾ ਹੋ ਗਿਆ ਉਹ ਇੱਥੇ ਬੈਠੇ ਨੂੰ। ਉਹਨਾਂ ਨੇ ਕਿਤੇ ਦੂਰ ਜਾਣਾਗਾ। ਉਹ ਮੇਰਾ ਬਾਈ ਕਿਤੇ ਜੇ ਮੇਰੀ ਬਾਤ ਸੁਣਦਾ, ਉੱਠ ਕੇ ਮੋਟਰਸਾਈਕਲ ਕੋਲੇ ਵਗ ਜੇ, ਆਪਣੀ ਜਿਹੜੀ ਯਾਤਰਾ ਉਹ ਸਫਲ ਕਰੇ। ਉਹ ਜੇ ਉੱਠ ਕੇ ਨਾ ਗਿਆ ਵੀ ਐਵੇਂ ਚੁੱਕੀ ਪ੍ਰੋਗਰਾਮ ਦੇਖਦਾ ਗਿਆ, ਫਿਰ ਉਹਦੇ ਘਰਾਂ ਨੇ ਇੱਕ ਧਮਕੀ ਵੀ ਦਿੱਤੀ ਆ, ਕਹਿੰਦੀ ਭਾਈ ਜੇ ਤਾਂ ਅਨਾਉਂਸਮੈਂਟ ਕਰਤੀ, ਉਸ ਤੋਂ ਬਾਅਦ ਸਿਰਫ ਹੁਣ ਮੈਂ ਪੰਜ ਸੱਤ ਮਿੰਟ ਡਿੱਕੂ, ਪੰਜ ਸੱਤ ਮਿੰਟਾਂ ਤੱਕ ਆ ਗਿਆ ਤਾਂ ਆ ਗਿਆ, ਨਹੀਂ ਉਸ ਤੋਂ ਬਾਅਦ ਮੈਂ ਕਦੀ ਕਿਸੇ ਹੋਰ ਨਾਲ ਚਲੀ ਜਾਊਂ। ਲਓ ਜੀ, ਇਹਦੇ ਵਿੱਚ ਮੈਂ ਕੁਛ ਨਾ ਕੁਛ ਬਾਹਰੋਂ ਲੁਕੋ ਕੇ ਲੈ ਕੇ ਆਇਆ, ਜੋ ਕਿ ਚਾਰ ਘਰ ਪਿੱਛੇ ਉਤਰ ਜੂ। ਮੈਂ ਇਹਦੇ ਵਿੱਚ ਕੀ ਲੁਕੋ ਲਏ? ਰੀਬਨ। ਤਿੰਨ ਬੱਚਿਆਂ ਦੀ ਲੋੜ ਪੈਂਦੀ ਆ, ਸਮੇਂ ਦੀ ਕਦਰ ਕਰਾਂਗੇ, ਤਿੰਨ ਕਿੱਥੇ ਆਉਣਗੇ, ਉਹੀ ਸਮਾਂ ਮੇਰੇ ਕੋਲੇ ਬਚੂਗਾ। ਇਹਦੇ ਵਿੱਚ ਰੀਬਨ ਰੀਬਨ ਕੱਢ ਲਓ, ਕੱਢ ਲਓ ਬਈ, ਪੁੱਠਾ ਕਰਕੇ ਦਿਖਾਓ, ਖਾਲੀ। ਇਹਦੇ ਵਿੱਚ ਕੱਲੇ ਕੱਲੇ ਗਿਣ ਕੇ ਪਾ ਦੇ ਕਿੰਨੇ, ਕੱਲੇ ਕੱਲੇ।
ਇਹ ਤਿੰਨ ਰੀਬਨ ਪਾਤੇ। ਹੁਣ ਇਹਨੂੰ ਬਾਬਾ ਕਹਿੰਦਾ ਤੁਹਾਡੇ ਘਰੇ ਫੋਟੋ ਆ, ਕਿਹੜੇ ਬਾਬੇ ਦੀ ਸੇਵਾ ਕਰਦੇ ਹੋ? ਇੱਥੋਂ ਫੜੋ ਫੋਟੋ ਦੇ ਉੱਤੋਂ ਦੀ ਸੱਤ ਵਾਰ ਝਾ ਕੇ ਲੈ ਕੇ ਆਓ। ਉਹਨੇ ਹੇਰਾ ਫੇਰੀ ਇਹਦੇ ਵਿੱਚ ਕਰਕੇ ਤੋਰਤੀ। ਫੋਟੋ ਇੱਕ ਦੇਖਣ ਵਾਸਤੇ ਹੁੰਦੀ ਆ ਭਰਾਵੋ। ਫੋਟੋ ਤੁਹਾਡੇ ਘਰੇ ਲੱਗੀ ਆ ਬਾਬੇ ਗੁਰੂ ਨਾਨਕ ਦੀ, ਸਰਸਾ ਬਾਬੇ ਦੀ, ਪਰ ਇਹ ਬੋਲਦੀ ਨਹੀਂ। ਇਹਦੇ ਤੇ ਲੋਕ ਠੱਗੀਆਂ ਮਾਰਦੇ ਆ। ਹੇਰਾ ਫੇਰੀ ਇਹਦੇ ਵਿੱਚ ਕਰਕੇ ਤੋਰਤੀ। ਤੁਸੀਂ ਤੜਕੇ ਬਾਬੇ ਗੁਰੂ ਨਾਨਕ ਦੀ ਫੋਟੋ ਜਾ ਕੇ ਦੇਖਿਓ, ਉਹਦੇ ਹੱਥ ਵਿੱਚ ਮਾਲਾ, ਗਲ ਵਿੱਚ ਮਾਲਾ, ਪੱਗ ਤੇ ਮਾਲਾ, ਪਰ ਇਹ ਪੈਂਟਾਂ ਲੋਕਾਂ ਨੇ ਪਾਈ ਆ। ਬਾਬੇ ਗੁਰੂ ਨਾਨਕ ਦੀ ਫੋਟੋ ਹੋਰ ਸੋਹਣੀ ਲੱਗੀ, ਪਰ ਬਾਬਾ ਗੁਰੂ ਨਾਨਕ ਦਾ ਕਹਿੰਦਾ ਭਾਈ ਜੀ ਦੇ ਕੋਲੇ ਮਾਲਾ, ਮੱਥੇ ਤੇ ਤਿਲਕ ਲੱਗਿਆ, ਇਹ ਪਖੰਡੀ ਲੋਕ ਆ, ਇਹਨਾਂ ਤੋਂ ਬਚੋ। ਉਹ ਜੀ ਮਾਲਾ ਇੱਕ ਮੇਰੇ ਕੋਲੇ ਵੀ ਆ। ਇਹ ਮਾਲਾ ਮੈਂ ਵੀਹ ਰੁਪਏ ਦੀ ਮੁੱਲ ਲੈਤੀ ਆ। ਇਹ ਮਾਲਾ ਪਊਆ ਵੀ ਕਿਤੇ ਚੱਲਦੀ ਆ। ਅੱਛਾ, ਇਹਦੇ ਵਿੱਚ ਰੀਬਨ ਕੱਢ ਲਓ, ਉੱਥੇ ਖੜ ਜਾਓ। ਲਓ ਜੀ, ਇਹ ਸਾਰੇ ਨਿਕਲ ਕੇ ਖਾਲੀ ਹੋ ਗਿਆ।
ਸਾਰੇ ਨਿਕਲ ਗਏ।
ਹੁਣ ਕੱਲੇ ਕੱਲੇ ਗਿਣ ਕੇ ਮੈਨੂੰ ਫੇਰ ਫੜਾ ਦੇ।
ਤਿੰਨ।
ਇਹ ਕਹਿੰਦਾ ਜੁੜ ਗਏ। ਤੇ ਇਹ ਕਿਵੇਂ ਜੁੜ ਗਏ, ਹੁਣ ਆਪਾਂ ਸਿੱਖ ਲਓ। ਇਹ ਰੀਬਨ ਮੈਂ ਘਰੋਂ ਸਿਉਂ ਕੇ ਲੈ ਕੇ ਆਇਆ। ਇਹ ਜੋਗੀ ਬਾਬੇ ਨੂੰ ਨਹੀਂ ਸਿਉਂਤੇ, ਕੋਈ ਫੋਟੋ ਨੂੰ ਨਹੀਂ ਸਿਉਂਤੇ। ਇਹ ਮੈਂ ਘਰੋਂ ਸਿਉਂ ਕੇ ਲੈ ਕੇ, ਇਹਨੂੰ ਕੋਈ ਬੰਦਾ ਖੋਲ ਨਹੀਂ ਸਕਦਾ ਜਿੱਥੇ ਤੱਕ ਦੁਨੀਆ ਬਸਦੀ ਆ। ਇਹ ਜਿਹੜੇ ਭਾਈ ਨੇ ਪਹਿਲਾਂ ਰੀਬਨ ਕਹਿਰੇ ਕੱਢੇ ਸੀ, ਇਹ ਉਹ ਨਹੀਂ ਹੈਗੇ ਭਰਾਵੋ, ਇਹ ਹੋਰ ਆ, ਉਹਨਾਂ ਵਰਗੇ ਆ। ਉਹਦਾ ਇਹਦੇ ਵਿੱਚ ਪਏ ਨੇ। ਫਿਰ ਭਾਈ ਦੀਨੇ ਕਿਉਂ ਨਹੀਂ? ਇਹ ਝੋਲੇ ਵਿੱਚ ਭਰਾਵੋ ਦੋ ਪੜਦੇ, ਦੋ ਰੱਖਣੇ ਆ। ਆਹ ਤਾਰ ਆ, ਤਾਰ ਦੇਖ ਲਓ। ਜੇ ਤੁਹਾਨੂੰ ਤਾਰ ਦਿੰਦੇ ਫੇਰ ਤੁਸੀਂ ਸਿਆਣੇ ਹੋਗੇ। ਇਹਦੀ ਸੁੱਚ ਆ ਇਹ, ਜਿਵੇਂ ਲਾਈਟ ਬੰਦ ਕਰ ਦਈਏ। ਇਹ ਸੁੱਚੋ ਚਲਾਕ ਲੋਕਾਂ ਦੇ ਹੱਥ ਲਿਆ, ਸੁੱਚ ਨੂੰ ਹੱਥ ਨਾਲ ਐ ਮਰੋੜ ਦਿਓ, ਰੱਖਣਾ ਖੁੱਲ ਜੂ, ਬੱਚਾ ਦੂਜੇ ਪਾਸੇ ਹੱਥ ਪਾ ਲੂ। ਇਹਦੇ ਵਿੱਚ ਨੇ ਦੋ ਮੂੰਹ। ਆਹ ਦੇਖੋ, ਆਹ ਦੇਖੋ, ਪਹਿਲਾਂ ਲਿਆ ਪਏ ਨੇ। ਜਾਦੂਗਰ ਕੋਲ ਵਿੱਚ ਮਦਾਰੀ ਕੋਲ ਇੱਕ ਰੁਮਾਲ ਆ ਗਈ। ਕੀ ਹੈਗੀ ਕਾ ਰੁਮਾਲ? ਇਹ ਵਾਹ ਆ ਕਰਕੇ ਜਦੋਂ ਆਪਾਂ ਰੁਮਾਲ ਨੂੰ ਢਿੱਲਾ ਛੱਡਤਾ, ਵਾਹ। ਹੁਣ ਮੇਰੇ ਮਾਰ ਕੋਈ ਬੰਦਾ ਨਹੀਂ। ਧਰਤੀ ਸੱਪ ਨੂੰ ਰਾਹ ਨਹੀਂ ਦਿੰਦੀ ਵੀ ਤੂੰ ਇੱਥੇ ਲੁਕ ਜਾ। ਸੱਪ ਖੱਡ ਨਹੀਂ ਪੜ ਸਕਦਾ, ਇਹ ਪੱਟੀ ਪਟਾਈ ਦੇ ਕਬਜ਼ਾ ਕਰਦਾ। ਸੱਪ ਤੇ ਹੁੰਦੀ ਆ ਭਰਾਵੋ ਬਰੀਕ ਹੱਡੀ, ਸੱਪ ਨੇ ਕੇਰਾਂ ਕੰਧ ਦੇ ਵਿੱਚ ਦੀ ਮੂੰਹ ਟਪਾਉਣਾ ਔਖੇ ਸੌਖੇ ਨੇ। ਜਦੋਂ ਮੂੰਹ ਟੱਪ ਗਿਆ, ਦੂਜੇ ਪਾਸੇ ਗਵਾਂਢੀਆਂ ਦੇ ਪਾਰ ਟੱਪ ਜੂ। ਜੇ ਸੱਪ ਕਿਤੇ ਲੰਮਾ ਪਿਆ ਹੋਵੇ, ਉਹਦੇ ਮਗਰ ਖੜ ਕੇ ਖੜਕਾ ਕਰ ਦਿਓ, ਫਿਰ ਸੱਪ ਮੂੰਹ ਨੂੰ ਤੁਰਪੂਗਾ, ਉਹਦੇ ਬਾਅਦ ਪਿੱਛੇ ਨਹੀਂ ਮੁੜਦਾ। ਸੱਪ ਦੇ ਕੋਲੇ ਖੜ ਕੇ ਬੋਲ ਮਾਰ ਦਿਓ, ਉਹ ਚਾਚਾ ਸੱਪ। ਸੱਪ ਨੂੰ ਸੁਣਦਾ ਨਹੀਂ, ਇਹਦੇ ਕੰਨ ਨਹੀਂ। ਤੇ ਆਪਾਂ ਕੀ ਕਹਿੰਦੇ ਹੁੰਦੇ ਆ? ਉਹ ਚਾਚਾ।
ਸੱਪ ਉੱਥੇ ਹੀ ਬੈਠਾ ਹੋਊ। ਹੁਣ ਮੇਰੇ ਮਾਰ ਕੋਈ ਬੰਦਾ ਨਹੀਂ, ਜੋਗੀ ਬਾਬੇ ਨੇ ਇੱਥੋਂ ਨਬਜ ਘੁੱਟ ਕੇ ਡੰਡਾ ਹੱਥ ਦੇ ਨਾਲ ਰੋਕਤਾ। ਆ ਦੇਖੋ, ਜਿਵੇਂ ਮੈਂ ਰੋਕਤਾ, ਉਹ ਜਿਵੇਂ ਮੈਂ ਰੋਕਤਾ, ਉਂਗਲ ਲੱਗੀ। ਜੇ ਮੈਂ ਤੁਹਾਨੂੰ ਨਾ ਦੱਸਦਾ ਤੇ ਤੁਸੀਂ ਘਰੇ ਜਾ ਕੇ ਕਿਵੇਂ ਕਰਦੇ? ਐਂ ਡਿੱਗਦਾ, ਇਹ ਐਂ ਕਿਉਂ ਡਿੱਗਦਾ? ਕਿਉਂਕਿ ਭਰਾਵੋ ਧਰਤੀ ਹਰ ਇੱਕ ਚੀਜ਼ ਨੂੰ ਥੱਲੇ ਖਿੱਚਦੀ ਆ। ਤੇ ਇਹਦਾ ਕਾਰਨ ਰਮਾਲ ਉਰੇ ਆ ਗਈ, ਆ ਪੱਤੀ ਆ, ਪੱਤੀ ਨੂੰ ਤਾਂ ਚੱਕ ਕੇ ਗੇੜੇ ਦੇ ਲੋ ਤੇ ਰਮਾਲ ਨੇੜੇ ਲੱਗ ਗਈ। ਹੋਰ ਨੇੜੇ ਲਾ ਲਓ, ਬਾਟ ਲੰਮੀ ਪਈ ਆ, ਲੈ ਹੋਰ ਨੇੜੇ ਲੱਗ ਗਈ। ਹੁਣ ਇਹਦਾ ਲੌਕ ਲੱਗ ਗਿਆ, ਇਹਦੇ ਸਰ ਤੇ ਖੜ ਗਈ। ਸਾਰਾ ਸਮਾਨ ਮੇਰੇ ਕੋਲੇ ਸੀ, ਤੁਸੀਂ ਮੇਰੀ ਤਲਾਸ਼ੀ ਲੈਤੀ, ਜਾਦੂਗਰ ਕਰਨ ਗਿੱਲੀ ਬਾਸ ਐ ਕਰਕੇ ਲੌਕ ਖੁੱਲ ਗਿਆ। ਹਾਈ ਇੱਕ ਕੋਈ ਪੰਡਤ ਨਹੀਂ ਮਾੜੇ ਹੁੰਦੇ। ਮਤੀ ਦਾਸ ਪੰਡਤ ਸੀ, ਚੰਦਰ ਸ਼ੇਖਰ ਆਜ਼ਾਦ ਪੰਡਤ ਸੀ, ਲਾਲਾ ਲਾਜਪਤ ਰਾਏ ਬਾਣੀਆ ਸੀ, ਜਿਹੜਾ ਭਗਤ ਸਿੰਘ ਦੀ ਪਾਰਟੀ 'ਚ ਕੰਮ ਕਰਦਾ ਸੀ। ਸਾਡੇ ਪਹਿਲਾਂ ਇੱਕ ਪੰਡਤ ਹੁੰਦਾ ਸੀਗਾ, ਲੋਕ ਨੂੰ ਪੁੱਛਦੇ ਪੰਡਤ ਜੀ ਕੈ ਵੱਜ ਗਏ, ਉਦੋਂ ਲੋਕਾਂ ਕੋਲੇ ਘੜੀਆਂ ਤਾਂ ਹੀ ਨਹੀਂ ਸੀਗੀਆਂ। ਉਹ ਤਾਂ ਤਾਂ ਕਹਿੰਦਾ ਭਾਈ ਬਾਰਾਂ ਵੱਜ ਗਏ, ਵੱਜਦੇ ਪੰਜ ਭੱਜੀ ਗਿਆਰਾਂ ਹੁਣ। ਜੇ ਉਹਨੂੰ ਪੁੱਛਦੇ ਪੰਡਤ ਜੀ ਅੱਜ ਕਿੰਨੀ ਤਰੀਕ ਆ, ਉਹ ਪੰਡਤ ਕੋਲੇ ਰੱਖੀ ਸੀ ਇੱਕ ਬੱਕਰੀ, ਉਹ ਬੱਕਰੀ ਦਾ ਮਿੰਗਣਾ ਚੁੱਕ ਕੇ ਰੋਜ਼ ਇੱਕ ਕੁੱਜੇ ਵਿੱਚ ਪਾ ਲਿਆ ਕਰੇ, ਉਹ ਮਿੰਗਣਾ ਗਿਣ ਲਿਆ ਕਰੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਵੀ ਅੱਜ ਸੱਤ ਮਿੰਗਣਾ ਨੇ, ਅੱਜ ਕਹਿੰਦਾ ਭਾਈ ਸੱਤ ਤਰੀਕ ਆ, ਚਲੋ ਅਗਲਾ ਸੱਤ ਵਾਲਾ ਕੰਮ ਕਰ ਲੈਂਦਾ ਸੀਗਾ। ਉਹ ਪਾਣੀ ਦੀ ਵਾਰ ਦਾ ਪੈ ਗਿਆ ਕਿਸੇ ਦਾ ਰੌਲਾ, ਉਹ ਕਹਿੰਦੇ ਸਾਡੀ ਵਾਰੀ ਆ, ਉਹ ਕਹਿੰਦੇ ਸਾਡੀ ਵਾਰੀ ਆ। ਬੁੜੀ ਕਹਿੰਦੀ ਲੜੋ ਨਾ, ਮੈਂ ਪੰਡਤ ਨੂੰ ਪੁੱਛ ਕੇ ਅੱਜ ਕਿੰਨੀ ਤਰੀਕ ਆ, ਅੱਜ ਕਿਹਦੀ ਵਾਰੀ ਆ। ਹੁਣ ਜਾ ਕੇ ਪੰਡਤ ਜੀ ਅੱਜ ਕਿੰਨੀ ਤਰੀਕ ਆ ਦੱਸਿਓ ਨਾ ਭਲਾ। ਉਹ ਜਿਹੜੀ ਪੰਡਤ ਕੋਲੇ ਰੱਖੀ ਸੀ ਬੱਕਰੀ, ਉਹਦੇ ਕੋਲੇ ਕੁੱਜਾ ਰੱਖਿਆ ਪਿਆ ਸੀ, ਉਹ ਕੁੱਜਾ ਚੱਕਣੋਂ ਭੁੱਲ ਗਿਆ, ਬੱਕਰੀ ਨੇ ਕਰਤੇ ਮਿੰਗਣਾ ਤੇ ਕੁੱਜਾ ਭਰ ਗਿਆ। ਉਹ ਮਿੰਗਣਾ ਗਿਣ ਲਿਆ ਕਰੇ, ਫੇਰ ਪਾ ਲਿਆ ਕਰੇ, ਫੇਰ ਕੱਢ ਲਿਆ ਕਰੇ, ਫੇਰ ਪਾ ਲਿਆ ਕਰੇ। ਉਹ ਬੁੜੀ ਕਹਿੰਦੀ ਪੰਡਤ ਜੀ ਮੈਨੂੰ ਛੇਤੀ ਦੱਸੋ ਕਿੰਨੀ ਤਰੀਕ ਆ, ਮੈਂ ਛੇਤੀ ਘਰੇ ਜਾਣਾ, ਸਾਡੇ ਘਰੇ ਕੁਛ ਰਿਸ਼ਤੇਦਾਰ ਆ ਬੈਠੇ ਆ। ਉਹਨੂੰ ਕਹਿੰਦਾ ਵੀ ਅੱਜ ਤਾਂ ਪਚਾਨਵੇਂ ਤਰੀਕ ਆ। ਉਹ ਬੁੜੀ ਘਰੇ ਜਾ ਕਹਿੰਦੀ ਅੱਜ ਤਾਂ ਪਚਾਨਵੇਂ ਤਰੀਕ ਆ। ਇੱਕ ਬੰਦਾ ਪੜ੍ਹਿਆ ਲਿਖਿਆ ਸੀ, ਕਹਿੰਦਾ ਕੋਈ ਪਚਾਨਵੇਂ ਤਰੀਕ ਨਹੀਂ ਹੁੰਦੀ, ਤੀਹ ਇਕੱਤੀ ਤੋਂ ਕੋਈ ਕੋਈ ਮਹੀਨਾ ਵੀ ਨਹੀਂ ਹੁੰਦਾ, ਤੈਨੂੰ ਕਿਹਨੇ ਕਹਤਾ? ਕਹਿੰਦੀ ਵੀ ਤਾਂ ਪੰਡਤ ਲੋਕਾਂ ਨੂੰ ਪੁੱਛਦੇ ਆ। ਕਹਿੰਦਾ ਫਿਰ ਕੋਈ ਉਹਨੇ ਤੈਨੂੰ ਝੇੜ ਕਰਤੀ। ਕਹਿੰਦੀ ਫਿਰ ਮੈਂ ਹੁਣੇ ਜਾਨੀ ਆ। ਉਹਨੂੰ ਜਾ ਕਹਿੰਦੀ ਪੰਡਤ ਜੀ ਮੈਂ ਤੁਹਾਡੀ ਚਾਚੀ ਲੱਗਦੀ ਆ, ਤੁਸੀਂ ਮੈਨੂੰ ਝੇੜ ਕਰਦੇ ਹੋ, ਪਚਾਨਵੇਂ ਤਰੀਕ ਦੱਸਦੇ ਹੋ, ਤੀਹ ਤੋਂ ਬਾਅਦ ਕੋਈ ਮਹੀਨਾ ਵੀ ਨਹੀਂ ਹੁੰਦਾ। ਉਹ ਪੰਡਤ ਕਹਿੰਦਾ ਚਾਚੀ ਮੈਂ ਤੈਨੂੰ ਘਰ ਦੀ ਕਰਕੇ ਪਚਾਨਵੇਂ ਦੱਸਤਾ, ਤਰੀਕ ਤਾਂ ਕਹਿੰਦਾ ਪੌਣੇ ਦੋ ਸੌ ਤੋਂ ਟੱਪੀ ਪਈ ਆ। ਇਹਦੇ ਚਾਰ ਭਾਗ ਹੁੰਦੇ ਆ। ਦਿਨੇ ਸੂਰਜ ਚਾਨਣ ਕਰਦਾ ਭਰਾ ਨੂੰ ਤਾਂ ਦੀਂਦਾਗਾ, ਜਦੋਂ ਸੂਰਜ ਡੁੱਬ ਜੇ ਉਦੋਂ ਬਾਅਦ ਹਨੇਰਾ ਹੋ ਜੂ। ਸੂਰਜ ਕਹਿੰਦਾ ਉਦੋਂ ਬਾਅਦ ਜ਼ਿੰਮੇਵਾਰ ਕੌਣ? ਦੀਵਾ ਕਹਿੰਦਾ ਮੈਂ। ਜਿੱਥੇ ਹਨੇਰਾ ਹੋਵੇ ਉੱਥੇ ਚਾਨਣ ਕਰ ਦਿਓ, ਹਨੇਰਾ ਚਾਨਣ ਤੋਂ ਡਰਦਾਗਾ।
ਜਦੋਂ ਮੈਂ ਤੁਹਾਨੂੰ ਖੇਡਾਂ ਕਰਕੇ ਨਾਲ ਦੀ ਨਾਲ ਦੱਸਦਾ ਨਾ, ਦੱਸਣ ਦਾ ਮੈਨੂੰ ਭਰਾਵੋ ਸ਼ੌਂਕ ਬਹੁਤ ਆ, ਦੱਸਣ ਦਾ ਮੇਰਾ ਖੂਨ ਵੱਧ ਜਾਂਦਾ, ਕਿਉਂਕਿ ਮਰਨਾ ਸੱਚ ਆ। ਜਿਹੜੇ ਬੰਦੇ ਨੂੰ ਪਤਾ ਮਰਨਾ ਯਾਦ ਰੱਖੇ, ਫਿਰ ਉਹ ਬੰਦਾ ਚੰਗੇ ਕੰਮ ਕਰਦਾ ਵੀ ਲੋਕ ਮੈਨੂੰ ਮਰੇ ਹੋਏ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਇਹ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਤਾਂ ਲੋਕਾਂ ਦੇ ਭੋਗ ਤੇ ਜਾਇਆ ਕਰਾਂਗੇ। ਤੇ ਹੁਣ ਬਈ ਜੇ ਤੁਸੀਂ ਕਿਤੇ ਭੋਗ ਤੇ, ਅਖੰਡ ਪਾਠ, ਗੁਰਦੁਆਰੇ, ਡੇਰੇ, ਮੰਦਿਰ ਵਿੱਚ ਜਾਂਦੇ ਹੋ, ਤੁਹਾਡੇ ਜੋੜੇ, ਚੱਪਲਾਂ, ਬੂਟ ਚੱਕੇ ਜਾਂਦੇ ਆ? ਬੋਲੋ। ਅੱਜ ਤੋਂ ਬਾਅਦ ਭਰਾਵੋ ਤੁਹਾਡੇ ਕਿਸੇ ਦੇ ਜੋੜੇ ਵੀ ਨਹੀਂ ਚੱਕੇ ਜਾਂਦੇ, ਕਿਉਂਕਿ ਮੇਰੇ ਤਾਂ ਜੋੜੇ ਕਦੇ ਚੱਕੇ ਨਹੀਂ ਗਏ। ਤੁਸੀਂ ਜੋੜੇ ਮੇਰੇ ਵਾਂਗੂ ਲਾਇਆ ਕਰੋ, ਇੱਕ ਜੋੜਾ ਇੱਥੇ, ਇੱਕ ਗਾਹਾਂ ਜਾ ਕੇ। ਇਹ ਮੋਮਬੱਤੀ ਬੁਝ ਗਈ। ਦਿਲ ਦੀਆਂ ਗੱਲਾਂ ਦੇਖਣਾ ਨਾ ਭੁੱਲਣਾ। ਇਹ ਟੀਵੀ ਦੇ ਵਿੱਚ ਇੱਕ ਕਲਾਕਾਰ ਕਹਿੰਦਾ ਸੀ, ਕਹਿੰਦਾ ਮੈਂ ਕੱਲ ਨੂੰ ਆਉਂਗਾ। ਮੈਂ ਕਿਹਾ ਚੰਗਾ ਜੀ, ਦੇਖ ਲਾਂਗੇ। ਮੈਂ ਕੱਲਾ ਕੱਲਾ ਬੈਠਾ ਮਾਰੀ ਗਿਆ। ਉਹ ਦੂਜੇ ਦਿਨ ਕਲਾਕਾਰ ਕਹਿ ਰਿਹਾ ਸੀ ਦਿਲ ਦੀਆਂ ਗੱਲਾਂ ਦੇ ਵਿੱਚ, ਕਹਿੰਦਾ ਮੇਰੇ ਸਾਰੇ ਗੀਤ ਵਧੀਆ ਹੁੰਦੇ ਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਆ, ਕਹਿੰਦਾ ਮੈਂ ਕੋਈ ਗੀਤ ਮਾੜਾ ਨਹੀਂ ਗਾਉਂਦਾ। ਮੈਂ ਕਿਹਾ ਠੀਕ ਆ ਜੀ। ਤੇ ਉਹਦੇ ਬਾਅਦ ਉਹਨੇ ਗੀਤ ਪਤਾ ਕਿਹੜਾ ਗਾਇਆ ਸੀ ਬਾਅਦ ਦੇ ਵਿੱਚ ਹੀ? ਕਹਿੰਦਾ ਸਾਬਣ ਨਾਲ ਨਾ ਮਲ ਕੇ ਨਹਾਇਆ ਕਰਨੀ, ਪਾਣੀ ਦੀ ਦਾਰੂ ਬਣ ਜੂਗੀ। ਉਹ ਮੈਂ ਕਿਹਾ ਕੰਜਰ ਦਾ ਪੁੱਤਾ, ਜਾਂ ਦਾਰੂ ਬਣ ਜੂਗੀ ਨਾ, ਮੈਂ ਕਿਹਾ ਮੈਂ ਮੇਰੀ ਬਹੂ ਨੂੰ ਸਾਰਾ ਡੱਗ 'ਚ ਹਿੱਚੀ ਰੱਖਾਂ। ਮੋਮਬੱਤੀ ਬੁਝ ਗਈ। ਜਾਦੂਗਰ ਕਹਿੰਦਾ ਵਾਹ। ਇਹ ਛਤਰੀ ਇਹਦੇ ਵਿੱਚ ਪਹਿਲਾਂ ਲੁਕੋਈ ਆ, ਦੀਂਦੀ ਕਿਉਂ ਨਹੀਂ, ਕਿੱਥੇ ਆ? ਇਹਦਾ ਲੌਕ ਤੋੜਤਾ, ਇਹ ਕੋਲਾਤੀ ਬਾਹਰ ਨੂੰ ਭੱਜਦੀ ਆ। ਇਹਦਾ ਲੌਕ ਕਿੱਥੇ ਹੁਣ ਬਈ? ਆ ਤਾਰ ਆ ਭਰਾਵੋ, ਤਾਰੇ ਦਾ ਵਾਢਾ ਕਿੱਡਾ ਵੱਡਾ, ਇਹਦਾ ਮੂੰਹ ਆਏ ਆ, ਇਧਰਲੇ ਪਾਸੇ ਲੌਕ ਲੱਗ ਗਿਆ, ਇਧਰ ਖੁੱਲ ਗਿਆ। ਹੁਣ ਤਾਰ ਸਿੱਧੀ ਹੋ ਗਈ, ਹੁਣ ਥੱਲੇ ਖਿੱਚ ਲਓ। ਲਓ ਬਈ, ਮੋਮਬੱਤੀ ਤਾਂ ਏਡੀ ਕਾ। ਆਹ ਲੋਹੇ ਦੀ ਪੈਪ ਆ, ਇਹਨੂੰ ਮੈਂ ਦੋ ਹਫ਼ਤੇ ਤੋਂ ਕਰਦਾ ਚਿੱਟਾ ਰੰਗ, ਇੱਥੇ ਬਣ ਗਿਆ ਰੱਖਣਾ। ਆਹ ਇਹ ਇਹਦਾ ਪਰਦਾ, ਇਹ ਉਹ ਪਰਦਾ ਉਹ ਭਰਾਵੋ ਜਿਹੜਾ ਬਾਬਾ ਗੁਰੂ ਨਾਨਕ ਆਪਾਂ ਨੂੰ ਕੱਪੜਾ ਤਨ ਢੱਕਣ ਵਾਸਤੇ ਦੇ ਕੇ ਗਿਆ। ਬਾਹਲੇ ਲੋਕ ਅਜੇ ਵੀ ਗੱਲਾਂ ਕਰੀ ਜਾਂਦੇ ਆ ਪਿੰਡਾਂ 'ਚ, ਸਾਡੇ ਬਾਬੇ ਡੇਰੇ ਵਾਲੇ ਕਹਿੰਦੇ ਕੱਪੜਾ ਨਹੀਂ ਪਾਉਂਦੇ, ਇਹ ਐਂ ਰਹਿੰਦੇ ਆ, ਐਂ ਕੋਈ ਰਹਿੰਦੇ, ਡੰਡੇ ਦੀ ਲੋੜ ਆ। ਡੰਡਾ ਪੀਰਾ ਵਿਗੜੇ ਤਿਗੜਿਆਂ ਦਾ। ਇਹ ਛਤਰੀ ਸਿੱਧੀ ਆ। ਇਹ ਸਿਆਣੇ ਲੋਕ ਭਾਈ ਕੁਛ ਇਹ ਵੀ ਕਹਿੰਦੇ ਨੇ, ਕਹਿੰਦੇ ਭਾਈ ਮਾੜੀ ਸੰਗਤ ਨਾਲੋਂ ਕੱਲਾ ਬੰਦਾ ਚੰਗਾ, ਮਾੜੇ ਬੰਦੇ ਦਾ ਸਾਥ ਨਹੀਂ ਕਰਨਾ ਚਾਹੀਦਾ। ਚੱਲ ਬਸ ਚੰਗਾ ਜੀ, ਆ ਲੈ ਭਾਈ, ਉਹ ਤੇ ਖੜ ਜਾ। ਜਦ ਮੈਂ ਨੋਟ ਮੈਂ ਕਿਹਾ ਫੜਾ ਦੂੰ। ਮੈਂ ਸਾਈਕਲ ਤੇ ਜਾਣਾ, ਸਕੂਲਾਂ ਵਿੱਚ ਕੰਮ ਦਿੰਨਾ, ਮੈਂ ਜਿੱਦ ਨੂੰ ਕੇਰਾ ਨਿਕਲ ਜਾ, ਮੇਰਾ ਕੰਮ ਉਧਰ ਮਹੀਨਾ ਮਹੀਨਾ ਤੁਰੂ ਗਾਹ ਦੀ ਗਾਹ ਮਾਸਟਰ ਭੇਜ ਦਿੰਦਾ, ਹੈਲੋ ਦਰਸ਼ਨ, ਉਹ ਮੈਂ ਤੇਰੇ ਕੋਲ ਬੰਦਾ ਭੇਜਦਾ ਖੇਡਣਾ, ਸਾਡੇ ਕੋਲ ਚਾਹ ਪੀਂਦੇ ਨੂੰ ਅੱਧੀ ਸੀ ਵੇਲੇ ਟਾਈਮ ਦੇ। ਠੀਕ ਆ, ਭੇਜ ਦੇ। ਤੂੰ ਫਲਾਣੇ ਪਿੰਡ ਵਗ ਜੀ, ਉੱਥੇ ਦਰਸ਼ਨ ਮਾਸਟਰ ਸਾਹਿਬ ਚ ਤੇਰਾ ਕੰਮ ਕਰਾ ਦੂੰ। ਮੈਂ ਕਿਹਾ ਚੰਗਾ ਜੀ। ਤੇਰਾ ਮਾਸਟਰ ਨੇ ਭਰਾ ਮੈਨੂੰ ਭੁੱਚੋ ਮੰਡੀ ਕਣੀ ਭੇਜਤਾ। ਉਧਰ ਗੋਰੇ ਚੱਕ ਦਾ ਪਿੰਡ ਆ, ਕਈ ਚੱਕ ਪਿੰਡ ਪੈਂਦੇ ਆ। ਉਹ ਮੈਂ ਪਿੰਡ ਕਿਤੇ ਸੁਣੇ ਨਹੀਂ, ਇਧਰ ਪਿੰਡ ਮੈਂ ਪੁੱਛ ਪੁੱਛ ਕੇ ਆਇਆ। ਜਦੋਂ ਮੈਂ ਭੁੱਚੋ ਮੰਡੀ ਜਾ ਕੇ ਬੱਸ ਅੱਡੇ ਕੋਲੇ ਖੜ ਗਿਆ, ਇੱਕ ਬੁੜੀ ਜੀ ਆ ਕੇ ਮੈਨੂੰ ਬੋਲਦੀ ਆ, ਕਾਕਾ ਬੱਸ ਚੱਕੀ ਜਾਊ? ਮੈਂ ਕਿਹਾ ਸਿਰ ਲਾ ਕੇ ਦੇਖ ਲੈ। ਉਹ ਮੈਨੂੰ ਪਿੰਡ ਪੁੱਛਦੀ ਸੀ। ਲਓ ਜੀ ਰੁਮਾਲ, ਬੱਚੇ ਦੇਖੋ ਰੁਮਾਲ, ਰੁਮਾਲ ਪੈ ਗਈ ਮੁੱਠੀ ਵਿੱਚ। ਲਓ ਜੀ ਮੁੱਠੀ, ਬੱਚੇ ਰੁਮਾਲ ਦੀ ਨੇ ਕਿ ਦੀਂਦੀ ਨਹੀਂ? ਦੀਂਦੀ ਆ। ਜਾਦੂਗਰ ਜਾਣ ਕੇ ਪੁੱਛਦਾ, ਬੱਚੇ ਕਹਿੰਦੇ ਦੀਂਦੀ ਆ। ਦੁਬਾਰੇ ਪਾ ਲਓ ਬਈ, ਦੁਬਾਰੇ ਪੈ ਗਈ। ਹੁਣ ਬਈ ਇੱਥੇ ਆਏ ਆਏ ਨੋਟ ਮੰਗਿਆ ਸੌ ਦਾ, ਇੱਥੇ ਲਾਇਆ, ਇਹਨੂੰ ਐ ਕੀਤਾ ਬੱਚਿਓ, ਐ ਕਰਕੇ ਜਾਦੂਗਰ ਕੁਛ ਹੁਣ ਡੈਕ ਦਾ ਬਾਅਦ ਇਹ ਨੋਟ ਨੂੰ ਖੁਰਚੋ ਐ, ਜਦੋਂ ਖੁਰਚਾਂਗੇ ਆਏ ਇਹ ਕਿਵੇਂ ਬਣ ਗਿਆ ਬਈ? ਹੁਣ ਇਹ ਸਿੱਖ ਲਓ, ਇਹਦਾ ਕਾਰਨ ਕਿੱਥੇ ਆਪਾਂ ਦੇਖੀਏ। ਹੁਣ ਮੇਰੇ ਹੱਥ ਕਣੀ ਨਿਗਾਹ ਰੱਖਿਓ। ਇਹ ਪਲਾਸਟਿਕ ਦਾ ਅੰਗੂਠਾ ਭਰਾਵੋ, ਇਹ ਜੋਗੀ ਬਾਬੇ ਦੇ ਇੱਥੇ ਚੜਾਏ ਹੁੰਦੇ ਆ, ਉਹ ਸਾਨੂੰ ਦੱਸਦੇ ਨਹੀਂ। ਜਿਹੜਾ ਬੰਦਾ ਗੁਣ ਲੁਕੋਵੇ ਉਹ ਧੋਖੇਬਾਜ਼ ਹੁੰਦਾ, ਗੁਣ ਨਹੀਂ ਲੁਕਾਉਣੀ ਚਾਹੀਦੀ। ਫਿਰ ਉਹਨੇ ਕਿਵੇਂ ਕੀਤਾ ਬਈ? ਮੁੱਠੀ ਵਿੱਚ ਪੈ ਗਈ, ਦਸ ਕੁ ਲੋਕ ਦੇਖ ਰਹੇ ਨੇ, ਜਾਦੂਗਰ ਇਹਨੂੰ ਅੰਗੂਠੇ ਨਾਲ ਅੰਦਰ ਤੱਕ ਰਿਹਾਗਾ। ਉਹਨੇ ਤਾਂ ਐਂ ਕਰਕੇ ਪੈਪ ਵਿੱਚ ਛੱਡਤਾ, ਪੈਪ ਵਿੱਚ ਛੱਡਤਾ, ਕਹਿੰਦਾ ਰੁਮਾਲ ਦੁਬਾਰੇ ਪਾਉਣਾ। ਹੁਣ ਰੁਮਾਲ ਪੈਪ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ। ਲਓ ਬਈ ਇੱਥੇ ਸਪੋਰਟ ਮਿਲ ਗਈ, ਵਾਹ ਏ ਇੱਥੇ ਆ ਗਿਆ ਅੰਗੂਠਾ। ਕਹਿੰਦੇ ਇੱਕ ਨੋਟ ਲੈ ਕੇ ਆਓ ਬਈ, ਨੋਟ ਇੱਥੇ ਲਾ ਲਿਆ, ਐਂ ਕੀਤਾ। ਹੁਣ ਦਸ ਕੁ ਲੋਕ ਦੇਖ ਰਹੇ ਨੇ, ਜਾਦੂਗਰ ਰੁਮਾਲ ਨੋਟ ਚੋਂ ਕੱਢ ਰਿਹਾ ਬਈ। ਹੁਣ ਉਸ ਨੂੰ ਦੱਸਣਾ ਨਹੀਂ ਚਾਹੁੰਦਾ, ਉਹਨੇ ਕਰਕੇ ਰੁਮਾਲ ਤੇ ਅੰਗੂਠਾ ਉਹਦੀ ਪੈਂਟ ਕੋਟ ਦੀ ਜੇਬ ਚ ਪਾ ਲਿਆ। ਮੈਲਾ ਰਾਹ ਹੁੰਦਾ ਜਿਹੜਾ ਸਮੇਂ ਦੇ ਆਧਾਰ ਤੇ ਬੋਲੇ, ਜਿਹੜਾ ਬੰਦਾ ਬਾਹਲਾ ਬੋਲੇ ਉਹਨੂੰ ਬੁਲਾਵਾ ਨਹੀਂ ਕਹਿੰਦੇ, ਠੀਕ ਆ। ਤੇ ਜਿਹੜਾ ਮੈਂ ਖੇਡਾਂ ਦਿਖਾਉਣਾ ਬੱਚੇ ਭਰਾ, ਮੈਂ ਸਕੂਲਾਂ 'ਚ ਦਿਖਾ ਦਿੰਦਾ। ਬੱਚੇ ਮੈਨੂੰ ਪਾਈਆ ਪਾਈਆ ਆਟਾ ਪਾਉਂਦੇ ਆ, ਆਟਾ ਮੇਰੇ ਕੋਲ ਪੰਦਰਾਂ ਵੀਹ ਕਿਲੋ ਹੋ ਜੂ, ਹੱਟ ਤੇ ਵੇਚ ਕੇ। ਕੋਈ ਮੈਂ ਨਸ਼ਾ ਨਹੀਂ ਕਰਦਾ ਕਿਸੇ ਪ੍ਰਕਾਰ ਦਾ। ਮੇਰਾ ਸਰੀਰ ਡਾਕਟਰ ਨੂੰ ਦਾਨ ਕੀਤਾ, ਕਾਪੀਆਂ ਪੈਨ ਲੈ ਕੇ ਮੈਂ ਬੱਚਿਆਂ ਨੂੰ ਸਕੂਲਾਂ 'ਚ ਵੰਡ ਦੇਣਾ ਭਰਾਵੋ। ਬਾਕੀ ਦੋ ਵਿਆਹ ਨੇ, ਤਿੰਨ ਮੇਰੇ ਗੁੱਡੀਆਂ ਨੇ, ਇੱਕ ਮੇਰਾ ਰੁਜ਼ਗਾਰ ਆ ਚੰਗਾ। ਤੇ ਹੁਣ ਮੈਂ ਇੱਕ ਗੇੜਾ ਦੇ ਦੇਣਾ, ਜਿਹਨੇ ਕੋਈ ਦੋ ਚਾਰ ਰੁਪਏ ਦੇਣਾ ਨਾ ਉਹ ਮੈਨੂੰ ਦੇ ਦੇ ਚੰਗਾ ਬਈ।